ਸੌ ਡਾਲਰ ਹੋਣੇ ਜ਼ਰੂਰੀ ਆ। ਇੱਕ ਹਜ਼ਾਰ ਸਬਸਕ੍ਰਾਈਬਰ ਜੀ ਤੇ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ। ਦੇਖੋ, ਜੇ ਤੁਸੀਂ ਕੰਟੈਂਟ ਤੁਹਾਡਾ ਵਧੀਆ ਵਾ, ਤੁਸੀਂ ਵਧੀਆ ਟੌਪਿਕ ਤੇ ਤੁਸੀਂ ਕੰਮ ਕਰਦੇ ਪਏ ਹੋ, ਤੁਹਾਡੇ ਘਰੇ ਇੱਕ ਛੇ ਨੰਬਰ ਵਾਲਾ ਗੂਗਲ ਐਡਸਨ ਵੱਲੋਂ ਤੁਹਾਡੇ ਘਰੇ ਇੱਕ ਡਾਕੀਆ ਪਿੰਨ ਤੇ ਬੈਂਕ ਅਕਾਊਂਟ ਤੁਸੀਂ ਕਿਵੇਂ ਉਹਦੇ ਵਿੱਚ ਐਡ ਕਰਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਤੁਹਾਡੇ ਵਿੱਚੋਂ ਮੇਰੇ ਬਹੁਤ ਸਾਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ, ਮੈਸੇਜ ਕਰਕੇ ਹਨਾ ਤੇ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਇੱਕ ਚੀਜ਼ ਪੁੱਛੀ ਆ। ਉਹ ਕਹਿੰਦੇ ਕਿ ਵੀਰ ਜੀ, ਸਾਨੂੰ YouTube ਤੋਂ ਕਮਾਈ ਕਦੋਂ ਸ਼ੁਰੂ ਹੁੰਦੀ ਆ? ਮੈਂ ਜਦੋਂ ਵੀ ਕਿਤੇ ਕੋਈ ਲਾਈਵ ਵਰਕਸ਼ਾਪ ਕਰਦਾ ਵਾਂ ਜਾਂ ਆਨਲਾਈਨ ਕੋਈ ਮੇਰੇ ਨਾਲ ਗੱਲ ਕਰਦਾ ਵਾ ਹਨਾ, ਜਾਂ ਆਨਲਾਈਨ ਮੇਰੀ ਵੀ ਕੋਈ ਕਲਾਸ ਲੱਗਦੀ ਆ, ਤਾਂ ਉਹ ਸਾਰੇ ਮੈਨੂੰ ਇੱਕ ਗੱਲ ਪੁੱਛਦੇ, ਕਹਿੰਦੇ ਕਿ ਵੀਰ ਜੀ, ਸਾਨੂੰ YouTube ਆ ਜਿਹੜਾ, YouTube ਤੋਂ ਸਾਨੂੰ ਕਮਾਈ ਕਦੋਂ ਸ਼ੁਰੂ ਹੋਣੀ ਸ਼ੁਰੂ ਹੁੰਦੀ ਆ, ਕਿੰਨੇ ਚਿਰ ਬਾਅਦ ਹੁੰਦੀ ਆ ਤੇ ਕਿੰਨੇ ਪੈਸੇ ਮਿਲਣੇ ਸ਼ੁਰੂ ਹੁੰਦੇ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸਾਂਗਾ ਕਿ YouTube ਆ ਜਿਹੜਾ ਸਾਨੂੰ ਕਦੋਂ ਪੈਸੇ ਦੇਣੇ ਸ਼ੁਰੂ ਕਰਦਾ ਤੇ ਕਿੰਨੇ ਪੈਸੇ ਤੁਹਾਨੂੰ ਦੇਣੇ ਸ਼ੁਰੂ ਕਰਦਾ ਵਾ, ਉਹਦਾ ਪੂਰਾ ਪ੍ਰੋਸੈਸ ਕੀ ਰਹੇਗਾ। ਸੋ ਅਗਰ ਤੁਸੀਂ YouTube ਦੇ ਉੱਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੇਖੋ, ਸਭ ਤੋਂ ਪਹਿਲਾਂ ਕੀ ਆ ਕਿ ਕਹਿੰਦੇ ਕਿ YouTube ਤੋਂ ਕਮਾਈ ਕਦੋਂ ਸ਼ੁਰੂ ਹੁੰਦੀ ਆ। ਦੇਖੋ, YouTube ਦਾ ਨਾ ਇੱਕ ਕ੍ਰਾਈਟੇਰੀਆ ਵਾ, ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਕ੍ਰਾਈਟੇਰੀਆ ਹੁੰਦਾ ਵਾ। ਜਿਵੇਂ YouTube ਦਾ ਇੱਕ ਕ੍ਰਾਈਟੇਰੀਆ ਵਾ ਵੀ ਜਦੋਂ ਤੁਸੀਂ ਚੈਨਲ ਬਣਾ ਲਿਆ, ਮੰਨ ਕੇ ਚੱਲੋ ਤੁਸੀਂ ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਹੈਗੀ ਤਰੀਕ ਹੈਗੀ ਆ ਤੀਹ ਮੰਨ ਲੈਂਦੇ ਆਪਾਂ, ਚਲੋ ਤੀਹ ਤਿੰਨ ਦੋ ਹਜ਼ਾਰ ਚੌਵੀ ਅੱਜ ਤਰੀਕ ਇਹ ਆ, ਇਹਦੇ ਵਿੱਚ ਇੱਕ ਸਾਲ ਦਾ ਗੈਪ ਹੋਣਾ ਚਾਹੀਦਾ, ਯਾਨੀ ਕਿ ਤੀਹ ਤਿੰਨ ਚੌਵੀ ਤੋਂ ਲੈ ਕੇ ਤੀਹ ਤਿੰਨ ਦੋ ਹਜ਼ਾਰ ਪੱਚੀ ਇਹਦੇ ਵਿੱਚ, ਯਾਨੀ ਕਿ ਇੱਕ ਸਾਲ ਹੋ ਗਿਆ ਨਾ ਇਹਦਾ ਤੇ ਇਹਦਾ ਇੱਕ ਸਾਲ ਹੋ ਗਿਆ। ਇੱਕ ਸਾਲ ਇੱਕ ਸਾਲ ਦੇ ਵਿੱਚ ਤੁਹਾਡੇ ਜਦੋਂ ਤੁਸੀਂ ਅੱਜ ਦੀ ਡੇਟ ਦੇ ਵਿੱਚ ਤੁਸੀਂ YouTube channel ਬਣਾ ਲਿਆ, ਕਿਸੇ ਵੀ ਟੌਪਿਕ ਤੇ ਬਣਾ ਲਿਆ, ਕਿਸੇ ਦਾ ਵੀ ਤੁਸੀਂ ਟੌਪਿਕ ਚੱਕ ਲਿਆ ਕੋਈ ਵੀ, ਉਹਦੇ ਤੇ ਤੁਸੀਂ ਵੀਡੀਓ ਅਪਲੋਡ ਪਾਉਣੀ ਹੈ ਤੁਸੀਂ ਸ਼ੁਰੂ ਕਰਤੀਆਂ ਅੱਜ ਤੋਂ। ਇਹ ਨਹੀਂ ਹੈਗਾ, ਇੱਦਾਂ ਨਹੀਂ ਹੈਗਾ ਵੀ ਮਤਲਬ ਮੰਨ ਕੇ ਚੱਲੋ ਤੁਸੀਂ YouTube channel ਬਣਾਇਆ ਹੋਇਆ ਵਾ ਦੋ ਹਜ਼ਾਰ ਅਠਾਰਾਂ ਦਾ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਪੁੱਛਿਆ, ਕਹਿੰਦੇ ਕਿ ਵੀਰ ਜੀ, ਸਾਡਾ ਨਾ ਦੋ ਹਜ਼ਾਰ ਅਠਾਰਾਂ ਦਾ, ਦੋ ਹਜ਼ਾਰ ਉੱਨੀ ਦਾ YouTube channel ਬਣਿਆ ਹੋਇਆ, ਕੀ ਅਸੀਂ ਆਪਣੇ ਪੁਰਾਣੇ YouTube channel ਨੂੰ ਹੀ ਕੰਟੀਨਿਊ ਕਰ ਲਈਏ ਜਾਂ ਫਿਰ ਅਸੀਂ ਨਵਾਂ ਬਣਾਈਏ? ਸੋ ਉਹਦੇ ਲਈ ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਜਿਹੜਾ ਤੁਹਾਡਾ ਪੁਰਾਣਾ YouTube channel ਬਣਾਇਆ ਹੋਇਆ, ਤੁਸੀਂ ਉਹਨੂੰ ਹੀ ਕੰਟੀਨਿਊ ਕਰੋ। ਤੁਸੀਂ ਉਹ ਭੁੱਲ ਜਾਓ ਵੀ ਤੁਹਾਡਾ ਇੰਨਾ ਪੁਰਾਣਾ ਵਾ ਸਾਲ ਦੇ, ਉਹ ਕੋਈ ਇੱਦਾਂ ਦੀ ਸ਼ਰਤ ਨਹੀਂ ਹੈਗੀ। ਉਹ ਮੈਂ ਤੁਹਾਨੂੰ ਦੱਸਦਾ ਵੀ ਕੀ ਸਿਸਟਮ ਆ ਉਹਦਾ। ਤੁਹਾਡਾ YouTube channel ਜਿੰਨਾ ਮਰਜ਼ੀ ਪੁਰਾਣਾ ਹੋਵੇ, ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਉਹਨੂੰ ਹੀ ਕੰਟੀਨਿਊ ਕਰ ਸਕਦੇ ਹੋ, ਆਪਣੇ ਪੁਰਾਣੇ YouTube ਨੂੰ ਹੀ ਕੰਟੀਨਿਊ ਤੁਸੀਂ ਕਰ ਸਕਦੇ ਹੋ। ਇਹ ਹੈਗਾ ਇੱਕ ਸਾਲ ਦਾ, ਠੀਕ ਹੈ। ਇੱਕ ਸਾਲ ਦੇ ਵਿੱਚ YouTube ਕਹਿੰਦਾ ਵਾ ਜਦੋਂ ਤੋਂ ਤੁਸੀਂ ਵੀਡੀਓ ਅਪਲੋਡ ਕਰਨੇ ਸ਼ੁਰੂ ਕਰਤੀਆਂ, ਮੰਨ ਕੇ ਚਲੋ ਤੁਸੀਂ ਅੱਜ ਤੋਂ ਹੀ YouTube channel ਬਣਾਇਆ, ਅੱਜ ਤੋਂ ਹੀ ਵੀਡੀਓ ਅਪਲੋਡ ਕਰਨੇ ਸ਼ੁਰੂ ਕਰਤੀਆਂ, ਤੇ ਇਹਦੇ ਵਿੱਚ ਤੁਹਾਡਾ ਇੱਕ ਹਜ਼ਾਰ ਇੱਕ ਹਜ਼ਾਰ ਸਬਸਕ੍ਰਾਈਬਰ, ਤੁਹਾਡਾ ਇੱਕ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋਣਾ ਚਾਹੀਦਾ ਜੀ। ਉਸ ਤੋਂ ਬਾਅਦ ਹੈਗਾ ਚਾਰ ਹਜ਼ਾਰ ਘੰਟੇ, ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ, ਵਾਚ ਟਾਈਮ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ। ਠੀਕ ਹੈ ਜੀ, ਲੱਗੀ ਸਮਝ? ਇੱਕ ਹਜ਼ਾਰ ਸਬਸਕ੍ਰਾਈਬਰ ਜੀ ਤੇ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਤੁਹਾਡਾ ਕੰਪਲੀਟ ਹੋਣਾ ਚਾਹੀਦਾ। ਕਦੋਂ ਹੋਣਾ ਚਾਹੀਦਾ? ਇੱਕ ਸਾਲ ਦੇ ਅੰਦਰ ਅੰਦਰ, ਇੱਕ ਸਾਲ ਦੇ ਅੰਦਰ ਅੰਦਰ ਕੰਪਲੀਟ ਹੋਣਾ ਚਾਹੀਦਾ। ਮਤਲਬ ਵੀ ਮੰਨ ਕੇ ਚੱਲੋ ਤੁਸੀਂ ਤੀਹ ਤਿੰਨ ਚੌਵੀ ਨੂੰ YouTube channel ਬਣਾਇਆ, ਅੱਜ ਤੋਂ ਹੀ ਤੁਸੀਂ ਵੀਡੀਓ ਅਪਲੋਡ ਕਰਨੀ ਸ਼ੁਰੂ ਕਰ ਦਿੱਤੇ, ਤੀਹ ਤਿੰਨ ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ ਤੁਹਾਡਾ ਇਹ ਕ੍ਰਾਈਟੇਰੀਆ ਕੰਪਲੀਟ ਹੋਣਾ ਚਾਹੀਦਾ ਵਾ, ਤਾਂ ਤੁਹਾਡਾ ਜਿਹੜਾ YouTube channel ਆ ਉਹ ਮੋਨੀਟਾਈਜੇਸ਼ਨ ਲਈ ਹੋਊਗਾ। ਇੱਕ ਗੱਲ ਹੋਰ, ਕਈ ਕਹਿੰਦੇ ਆ ਕਿ ਵੀਰ ਜੀ ਮੰਨ ਕੇ ਚੱਲੋ ਵੀ ਸਾਡੇ YouTube channel ਦੇ ਉੱਤੇ ਚਾਰ ਹਜ਼ਾਰ ਦੀ ਬਜਾਏ ਸਾਡੇ ਹਜ਼ਾਰ ਸਬਸਕ੍ਰਾਈਬਰ ਤਾਂ ਸੌਖੇ ਆ ਹੋ ਜਾਂਦੇ, ਹਜ਼ਾਰ ਸਬਸਕ੍ਰਾਈਬਰ ਨਹੀਂ ਸਾਰਿਆਂ ਨੂੰ ਔਖਾ ਲੱਗਦਾ ਚਾਰ ਹਜ਼ਾਰ ਘੰਟੇ। ਚਾਰ ਹਜ਼ਾਰ ਘੰਟੇ ਵੀ ਕੋਈ ਔਖੇ ਨਹੀਂ ਹੈਗੇ, ਚਾਰ ਹਜ਼ਾਰ ਘੰਟੇ ਵੀ ਸੌਖੇ ਹੀ ਆ। ਇਹ ਪੰਜ ਦਿਨ 'ਚ ਵੀ ਹੋ ਜਾਂਦੇ ਆ, ਦਸ ਦਿਨ 'ਚ ਵੀ ਹੋ ਜਾਂਦੇ, ਦੋ ਮਹੀਨੇ 'ਚ ਵੀ ਹੋ ਜਾਂਦੇ, ਚਾਰ ਮਹੀਨੇ 'ਚ ਵੀ ਹੋ ਜਾਂਦੇ ਆ। ਜੇ ਮੰਨ ਕੇ ਚੱਲੋ ਤੁਸੀਂ YouTube 'ਤੇ ਡੇਲੀ ਕੰਮ ਕਰਦੇ ਪਏ ਹੋ, ਤੁਹਾਡੀ ਇੱਕ ਵੀਡੀਓ ਵੀ ਵਾਇਰਲ ਹੋ ਗਈ, ਇੱਕ ਵੀਡੀਓ ਜਦੋਂ ਵਾਇਰਲ ਹੋ ਗਈ ਤਾਂ ਤੁਹਾਡੇ ਪੰਜ ਸੱਤ ਦਿਨ ਦੇ ਵਿੱਚ ਹੀ ਜਿਹੜਾ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਆ ਉਹ ਆਟੋਮੈਟਿਕ ਹੀ ਕੰਪਲੀਟ ਹੋ ਜਾਣਾ ਜੀ। ਕੋਈ ਔਖਾ ਨਹੀਂ ਹੈਗਾ, ਨਾ ਤਾਂ ਹਜ਼ਾਰ ਸਬਸਕ੍ਰਾਈਬਰ ਔਖੇ ਹੈਗੇ ਕਰਨੇ, ਨਾ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਔਖਾ ਹੈਗਾ ਕਰਨਾ। ਦੇਖੋ, ਜੇ ਤੁਸੀਂ ਕੰਟੈਂਟ ਤੁਹਾਡਾ ਵਧੀਆ ਵਾ, ਤੁਸੀਂ ਵਧੀਆ ਟੌਪਿਕ 'ਤੇ ਤੁਸੀਂ ਕੰਮ ਕਰਦੇ ਪਏ ਹੋ, ਤਾਂ ਲੋਕ ਤੁਹਾਡੀ ਵੀਡੀਓ ਦੇਖਦੇ ਪਏ ਨੇ, ਲੋਕ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਦੇ ਪਏ ਨੇ, ਤਾਂ ਮੰਨ ਕੇ ਚੱਲੋ ਤੁਹਾਡੀ ਇੱਕ ਵੀਡੀਓ ਤੋਂ ਹੀ ਇਹ ਚੀਜ਼ ਹੋ ਜਾਣੀ ਆ। ਮੇਰਾ ਇੱਕ YouTube channel ਹੈਗਾ, ਉਹਦੇ ਤੋਂ ਮੈਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਹੀ ਮੇਰੇ ਪਚੱਤਰ ਸੌ ਪਚੱਤਰ ਸੌ ਘੰਟੇ ਦਾ ਵਾਚ ਟਾਈਮ ਕੰਪਲੀਟ ਹੋ ਗਿਆ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਵੀ ਹੋ ਗਏ ਉਹਦੇ ਨਾਲ। ਸੋ ਇਹ ਕੋਈ ਔਖਾ ਕੰਮ ਨਹੀਂ ਹੈਗਾ, ਸੌਖਾ ਹੀ ਆ। ਹੁਣ ਜਿਹੜੀ ਗੱਲ ਮੈਂ ਕਰਨ ਲੱਗਾ ਸੀਗਾ ਵੀ ਤੁਸੀਂ ਕਹਿ ਦਿੰਦੇ ਕਿ ਵੀਰ ਜੀ ਮੰਨ ਕੇ ਚੱਲੋ ਸਾਡੇ ਇੱਥੋਂ ਮੰਨ ਲਓ ਪੈਂਤੀ ਸੌ ਘੰਟੇ ਸਾਡੇ ਵਾਚ ਟਾਈਮ ਹੋ ਗਏ ਤੇ ਸਾਡਾ ਸਾਲ ਪੂਰਾ ਹੋਣ ਵਾਲਾ ਹੋ ਗਿਆ, ਉਹ ਕੋਈ ਚੱਕਰ ਨਹੀਂ ਹੈਗਾ। ਇਹਨੇ ਇਹ ਦੇਖਣਾ ਵਾ YouTube ਨੇ, ਤੁਸੀਂ ਜੇ ਤੀਹ ਤਿੰਨ ਚੌਵੀ ਨੂੰ ਬਣਾਇਆ ਸੀ ਨਾ, ਤਾਂ ਮੰਨ ਕੇ ਚੱਲੋ ਤੁਹਾਡੀ ਵੀਡੀਓ ਤੇ ਵਾਚ ਟਾਈਮ ਦੇਖਣਾ ਇਹਨੇ ਵੀ ਕਦੋਂ ਤੋਂ ਹੋਣਾ ਸ਼ੁਰੂ ਹੋਇਆ। ਮੰਨ ਕੇ ਚੱਲੋ ਤੁਸੀਂ ਤਿੰਨ ਤੇ ਤੀਹ ਤਿੰਨ ਚੌਵੀ ਨੂੰ ਵੀਡੀਓ ਬਣਾਉਣੀ ਸ਼ੁਰੂ ਕੀਤੀ ਸੀ ਤੇ ਪੰਜ ਨੂੰ ਵੀ ਤੁਹਾਡੀ ਵੀਡੀਓ ਤੋਂ ਵਾਚ ਟਾਈਮ ਆਉਣਾ ਸ਼ੁਰੂ ਹੋ ਗਿਆ ਪੰਜਵੇਂ ਮਹੀਨੇ ਦੀ, ਪੰਜਵੇਂ ਮਹੀਨੇ ਨੂੰ ਤੁਹਾਡੀ ਵੀਡੀਓ ਵਾਇਰਲ ਹੋਣੀ ਸ਼ੁਰੂ ਹੋ ਗਈ, ਤਾਂ ਮੰਨ ਕੇ ਚੱਲੋ ਪੰਜ ਤੋਂ ਲੈ ਕੇ ਤੀਹ ਪੰਜ ਤੱਕ ਗਿਣਿਆ ਜਾਊਗਾ ਇਹ ਸਮਾਂ। ਲੱਗ ਗਈ ਸਮਝ? ਤੀਹ ਪੰਜ ਤੋਂ ਲੈ ਕੇ ਤੀਹ ਪੰਜ ਤੱਕ ਹੀ ਸਮਾਂ ਗਿਣਿਆ ਜਾਊਗਾ, ਤੀਹ ਤਿੰਨ ਤੋਂ ਨਹੀਂ ਗਿਣਿਆ ਜਾਊਗਾ। ਉਹ ਆਟੋਮੈਟਿਕ ਜਿੱਦਾਂ ਜਿੱਦਾਂ ਦਿਨ ਘਟੀ ਜਾਣਗੇ, ਉਧਰ ਅਗਲੇ ਦਿਨ ਦੇ ਵਿੱਚ ਕਾਊਂਟ ਹੋਈ ਜਾਣਗੇ। ਉਹ ਜਿਹੜਾ ਤੁਸੀਂ ਵਾਚ ਟਾਈਮ, ਯਾਨੀ ਕਿ ਮੇਰੇ ਕਹਿਣ ਦਾ ਮਤਲਬ ਆ, ਜੋ ਵੀ ਤੁਸੀਂ ਵਾਚ ਟਾਈਮ ਤੁਸੀਂ ਕੰਪਲੀਟ ਕੀਤਾ ਸੀ ਨਾ, ਜਿੰਨਾ ਵੀ ਕੀਤਾ ਸੀ, ਉਹ ਤੁਹਾਡਾ ਵਾਚ ਟਾਈਮ ਡੈੱਡ ਨਹੀਂ ਹੋਊਗਾ, ਖਰਾਬ ਨਹੀਂ ਹੋਊਗਾ, ਉਹ ਵਾਚ ਟਾਈਮ ਵੀ ਤੁਹਾਡਾ ਗਿਣਿਆ ਜਾਊਗਾ। ਬਸ ਐਂ ਆ ਵੀ ਉਹ ਵਾਚ ਟਾਈਮ ਥੋੜ੍ਹਾ ਜਿਹਾ ਅੱਗੇ ਚਲਿਆ ਜਾਏਗਾ। ਮਤਲਬ ਵੀ ਜਿਵੇਂ ਤੁਸੀਂ ਚਲੇ ਮੰਨ ਕੇ ਚੱਲੋ ਤੁਸੀਂ ਪਹਿਲੇ ਦੋ ਮਹੀਨਿਆਂ ਦੇ ਵਿੱਚ ਤੁਸੀਂ ਇਹ ਮੰਨ ਕੇ ਚੱਲੋ ਤੁਸੀਂ ਦੋ ਘੰਟੇ, ਉਦਾਹਰਨ ਦੇ ਤੌਰ 'ਤੇ ਤੁਸੀਂ ਦੋ ਘੰਟੇ ਤੁਸੀਂ ਵਾਚ ਟਾਈਮ ਕੀਤਾ ਸੀ, ਬਟ ਉਹ ਸਾਲ ਤੋਂ ਉੱਪਰ ਹੋ ਗਿਆ। ਪਰ ਜਿਹੜਾ ਤੁਸੀਂ ਤੀਹ ਤਿੰਨ ਨੂੰ ਤੁਸੀਂ ਟਾਈਮ ਆਪਣਾ ਵਾਚ ਟਾਈਮ ਤੁਸੀਂ ਕੰਪਲੀਟ ਕੀਤਾ ਸੀ, ਦੋ ਘੰਟੇ ਕੰਪਲੀਟ ਕੀਤਾ ਸੀ, ਉਹ ਦੋ ਘੰਟੇ ਨਿਕਲ ਜਾਣਗੇ। ਪੈਂਤੀ ਸੌ ਦੇ ਵਿੱਚੋਂ ਪੈਂਤੀ ਸੌ ਘੰਟੇ ਦੇ ਵਿੱਚੋਂ ਦੋ ਘੰਟੇ ਨਿਕਲ ਜਾਣਗੇ।
ਲੱਗ ਗਈ ਸਮਝ ਹੁਣ? ਇਦਾਂ ਚੱਲਦਾ ਸਿਸਟਮ ਇਹ। ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟੇ ਦਾ ਤੁਹਾਡਾ ਵਾਚ ਟਾਈਮ ਹੋਣਾ ਚਾਹੀਦਾ ਵਾ। ਜਦੋਂ ਤੁਹਾਡਾ ਵਾਚ ਟਾਈਮ ਕੰਪਲੀਟ ਹੋ ਗਿਆ, ਉਦੋਂ ਤੁਸੀਂ ਆਪਣੇ ਮੋਨੀਟਾਈਜੇਸ਼ਨ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਮੋਨੀਟਾਈਜੇਸ਼ਨ ਲਈ ਜਦੋਂ ਤੁਸੀਂ ਅਪਲਾਈ ਕਰੋਗੇ, ਉਸ ਤੋਂ ਬਾਅਦ ਤੁਸੀਂ ਜਦੋਂ ਮੋਨੀਟਾਈਜੇਸ਼ਨ ਅਪਲਾਈ ਕਰੋਗੇ, ਤੁਹਾਨੂੰ ਗੂਗਲ ਐਡਸਨ ਗੂਗਲ ਐਡਸਨ ਤੁਹਾਨੂੰ ਇੱਕ ਚ ਉਹ ਆ ਗੂਗਲ ਐਡਸਨ ਤੁਹਾਨੂੰ ਕ੍ਰੀਏਟ ਕਰਨਾ ਪਏਗਾ। ਉਹਦੇ ਵਿੱਚ ਵੀ ਤੁਹਾਨੂੰ ਚੈਨਲ ਜਿਹੜਾ ਉਹ ਤੁਹਾਨੂੰ ਬਣਾਉਣਾ ਪਏਗਾ ਆਪਣਾ, ਮੈਂ ਆਪਣੀ ਆਈਡੀ ਬਣਾਉਣੀ ਪਏਗੀ ਗੂਗਲ ਐਡਸਨ ਦੇ ਵਿੱਚ। ਜਦੋਂ ਤੁਹਾਡੀ ਗੂਗਲ ਐਡਸਨ ਦੇ ਵਿੱਚ ਆਈਡੀ ਬਣ ਜਾਏਗੀ, ਇੰਪਰੂਵ ਹੋ ਜਾਏਗੀ, ਜਦੋਂ ਤੁਹਾਡੀ ਇਹ ਹੋ ਗਈ ਤਾਂ ਉਸ ਤੋਂ ਬਾਅਦ ਤੁਹਾਡੇ ਘਰੇ ਇੱਕ ਛੇ ਨੰਬਰਾਂ ਦਾ ਗੂਗਲ ਐਡਸਨ ਵੱਲੋਂ ਤੁਹਾਡੇ ਘਰੇ ਇੱਕ ਡਾਕੀਆ ਪਿੰਨ ਲੈ ਕੇ ਭੇਜਦਾ ਵਾ। ਉਹ ਮੁੰਬਈ ਦੇ ਉਹ ਵਿੱਚੋਂ ਹੁੰਦਾ ਵਾ, ਮੁੰਬਈ ਸ਼ਹਿਰ ਚੋਂ, ਤੇ ਉਹ ਤੁਸੀਂ ਉਹਦੇ ਵਿੱਚ ਛੇ ਨੰਬਰਾਂ ਦਾ ਡਿਜੀਟਲ ਲਿਖਿਆ ਹੁੰਦਾ ਵਾ, ਜਿਵੇਂ ਬਾਈ ਤੇਤੀ ਪੰਤਾਲੀ। ਆਹ ਪਿੰਨ ਤੁਸੀਂ ਆਪਣੇ YouTube ਦੇ ਵਿੱਚ ਭਰਨਾ ਹੁੰਦਾ ਵਾ। ਉਹ ਕਿਵੇਂ ਭਰਨਾ ਹੁੰਦਾ ਵਾ, ਉਹ ਮੈਂ ਤੁਹਾਡੇ ਵਾਸਤੇ ਇੱਕ ਅੱਗੇ ਵੀਡੀਓ ਬਣਾ ਕੇ ਲੈ ਕੇ ਆਉਂਗਾ, ਤੁਹਾਡੇ ਵਾਸਤੇ ਇੱਕ ਵੀਡੀਓ ਬਣਾਉਂਗਾ ਤੇ ਪ੍ਰੋਪਰਲੀ ਤੁਹਾਨੂੰ ਦੱਸੂੰਗਾ, ਪ੍ਰੈਕਟੀਕਲ ਕਰਕੇ ਦਿਖਾਊਂਗਾ ਵੀ ਉਹ ਪਿੰਨ ਕਿਵੇਂ ਦਾ ਪਿੰਨ ਹੁੰਦਾ ਵਾ, ਕਿਵੇਂ ਦਾ ਪਿੰਨ ਆਏਗਾ, ਪ੍ਰੋਪਰਲੀ ਸਹੀ ਤਰੀਕੇ ਨਾਲ ਤੁਹਾਨੂੰ ਮੈਂ ਦੱਸੂੰਗਾ ਉਹ ਤੁਸੀਂ ਪਿੰਨ ਕਿੱਥੇ ਅਪਲਾਈ ਕਰਨਾ ਵਾ ਤੇ ਬੈਂਕ ਅਕਾਊਂਟ ਤੁਸੀਂ ਕਿਵੇਂ ਉਹਦੇ ਵਿੱਚ ਐਡ ਕਰਨਾ ਆਪਣਾ YouTube channel ਦੇ ਨਾਲ, ਤੁਸੀਂ ਕਿਵੇਂ ਬੈਂਕ ਅਕਾਊਂਟ ਜੋੜਨਾ ਵਾ ਜਾਂ ਕਿਵੇਂ ਕੋਈ ਵੀ ਸਿਸਟਮ ਪ੍ਰੋਪਰਲੀ ਉਹਦੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾ ਦੂੰਗਾ। ਤੇ ਪੈਸੇ ਕਦੋਂ ਆਉਣਗੇ ਤੁਹਾਡੇ ਖਾਤੇ ਦੇ ਵਿੱਚ? ਜਦੋਂ YouTube ਦੇ ਵਿੱਚ YouTube ਦੇ ਵਿੱਚ ਤੁਹਾਡੇ ਸੌ ਡਾਲਰ ਹੋ ਗਏ, ਸੌ ਤੁਹਾਡੇ ਡਾਲਰ ਹੋ ਗਏ, ਸੌ ਡਾਲਰ ਹੋ ਗਏ, ਉਦੋਂ ਤੁਹਾਡੇ ਖਾਤੇ ਦੇ ਵਿੱਚ ਆ ਜਾਣਾ। ਘੱਟੋ ਘੱਟ YouTube ਦੀ ਸ਼ਰਤ ਆ, ਘੱਟੋ ਘੱਟ ਤੁਹਾਡੇ ਸੌ ਡਾਲਰ ਹੋਣੇ ਜ਼ਰੂਰੀ ਆ। ਚਾਹੇ ਤੁਸੀਂ ਇੱਕ ਦਿਨ ਦੇ ਵਿੱਚ ਕਰ ਲਓ ਸੌ ਡਾਲਰ, ਭਾਵੇਂ ਪੰਜ ਮਹੀਨੇ ਦੇ ਵਿੱਚ ਕਰ ਲਓ, ਚਾਹੇ ਦੋ ਮਹੀਨੇ ਦੇ ਵਿੱਚ ਕਰ ਲਓ, ਚਾਹੇ ਤਿੰਨ ਸਾਲਾਂ ਦੇ ਵਿੱਚ ਕਰ ਲਓ, ਜਦੋਂ ਤੁਹਾਡੇ ਅਕਾਊਂਟ ਦੇ ਵਿੱਚ ਸੌ ਡਾਲਰ ਹੋ ਗਏ, ਸੌ ਡਾਲਰ ਤੋਂ ਵੱਧ ਜਿੰਨੇ ਮਰਜ਼ੀ ਹੋਣ, ਦੋ ਸੌ ਹੋਵੇ, ਤਿੰਨ ਸੌ ਹੋਵੇ, ਪੰਜ ਸੌ ਹੋਵੇ, ਪੰਜ ਹਜ਼ਾਰ ਹੋਵੇ, ਦਸ ਹਜ਼ਾਰ ਡਾਲਰ ਹੋਣ, ਜਿੰਨੇ ਮਰਜ਼ੀ ਹੋਣ, ਉਹ ਆਟੋਮੈਟਿਕਲੀ ਤੁਹਾਡੇ ਇੱਕੀ ਤੋਂ ਲੈ ਕੇ ਸਤਾਈ ਤਰੀਕ ਦੇ ਵਿੱਚ ਵਿੱਚ ਤੁਹਾਡੇ ਖਾਤੇ ਦੇ ਵਿੱਚ ਆ ਜਾਂਦੇ ਆ ਤੇ ਤੁਹਾਨੂੰ ਟੈਕਸ ਮੈਸੇਜ ਵੀ ਆ ਜਾਂਦਾ ਬਕਾਇਦਾ ਵੀ ਇੰਨੇ ਡਾਲਰ ਤੁਹਾਡੇ ਖਾਤੇ ਦੇ ਵਿੱਚ ਟਰਾਂਸਫਰ ਕੀਤੇ ਗਏ ਆ ਇਸ ਕੰਪਨੀ ਵੱਲੋਂ, ਉਹ ਤੁਹਾਨੂੰ ਮੈਸੇਜ ਵੀ ਆ ਜਾਂਦਾ। ਬਸ ਇਹ ਜਿਹੜਾ ਵਾ ਵੀ YouTube ਸਾਨੂੰ ਕਦੋਂ ਪੈਸਾ ਦੇਣਾ ਸ਼ੁਰੂ ਕਰਦਾ ਵਾ, ਵੀ YouTube ਤੁਹਾਨੂੰ ਉਦੋਂ ਪੈਸਾ ਦੇਣਾ ਸ਼ੁਰੂ ਕਰੂਗਾ ਜਦੋਂ ਤੁਸੀਂ YouTube ਦਾ ਜਿਹੜਾ ਕ੍ਰਾਈਟੇਰੀਆ ਵਾ ਉਹ ਕੰਪਲੀਟ ਕਰ ਲਓਗੇ। ਇਹ YouTube ਦਾ ਕ੍ਰਾਈਟੇਰੀਆ ਵਾ ਵੀ ਤੁਸੀਂ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਦਾ ਜਿਹੜਾ ਇਹ ਕ੍ਰਾਈਟੇਰੀਆ ਤੁਸੀਂ ਕੰਪਲੀਟ ਕਰਨਾ, ਕੰਪਲੀਟ ਕਰਕੇ ਤੁਸੀਂ YouTube ਤੋਂ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਵਾ, ਜਾਂ ਮੰਨ ਕੇ ਚਲੋ ਮੈਂ ਕੋਈ ਤੁਹਾਨੂੰ ਦੱਸਣਾ ਭੁੱਲ ਗਿਆ ਹਨਾ, ਤੁਸੀਂ ਤੁਹਾਨੂੰ ਕੋਈ ਵੀ ਸਵਾਲ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ, ਜੇ ਤੇ ਮੈਂ ਤੁਹਾਡੇ ਜੋ ਵੀ ਤੁਹਾਡਾ ਸਵਾਲ ਹੋਊਗਾ ਮੈਂ ਉਹਦਾ ਰਿਪਲਾਈ ਇੱਕ ਸੌ ਇੱਕ ਪਰਸੈਂਟ ਕਰਨ ਦੀ ਕੋਸ਼ਿਸ਼ ਕਰਾਂਗਾ ਜੀ। ਸੋ ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਕਮੈਂਟ ਕਰਕੇ ਤੁਸੀਂ ਆਪਣਾ ਸਵਾਲ ਵੀ ਮੈਨੂੰ ਪੁੱਛ ਸਕਦੇ ਹੋ ਤੇ ਕਮੈਂਟ ਕਰਕੇ ਮੈਨੂੰ ਇਹ ਵੀ ਦੱਸਿਓ ਤੁਹਾਨੂੰ ਮੇਰੀ ਵੀਡੀਓ ਇਹ ਕਿਵੇਂ ਦੀ ਲੱਗੀ। ਸੋ ਦੋਸਤੋ, ਅਗਰ ਤੁਸੀਂ ਮੇਰੀ ਅਗਲੀ ਹੋਣ ਵਾਲੀ ਵਰਕਸ਼ਾਪ ਦੇ ਵਿੱਚ ਤੁਸੀਂ ਹਿੱਸਾ ਲੈਣਾ ਚਾਹੁੰਦੇ ਹੋ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਡੀ ਟੀਮ ਨੂੰ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ ਜਿਹੜੀ ਸਾਡੀ ਅਗਲੀ ਵਰਕਸ਼ਾਪ ਆ ਕਦੋਂ, ਕਿੱਥੇ ਤੇ ਕਿੰਨੀ ਤਰੀਕ ਨੂੰ ਹੋ ਰਹੀ ਹੈ ਜੀ। ਅਗਰ ਤੁਸੀਂ ਉਹ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਕਿਉਂਕਿ ਮੈਂ ਆਪਣੀ ਵਰਕਸ਼ਾਪ ਦੇ ਵਿੱਚ ਤੁਹਾਨੂੰ ਮੈਂ ਦੱਸਦਾ ਵਾਂ ਪ੍ਰੋਪਰਲੀ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ, YouTube, Instagram, Facebook ਤੋਂ ਤੁਸੀਂ ਘਰੇ ਬੈਠ ਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਿਵੇਂ ਕਮਾ ਸਕਦੇ ਹੋ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਸਾਡੀ ਟੀਮ ਨੂੰ ਕਾਲ ਕਰਕੇ ਤੁਸੀਂ ਸਾਡੀ ਅਗਲੀ ਆਉਣ ਵਾਲੀ ਵਰਕਸ਼ਾਪ ਬਾਰੇ ਤੁਸੀਂ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।